ਜੈਸਿਕਾ ਦੀ ਮੌਤ ਨਹੀਂ ਹੋਈ, ਉਸ ਨੂੰ ਕਿਸੇ ਵੀ ਵੇਲ ਮੱਛੀ ਨੇ ਨਹੀਂ ਮਾਰਿਆ ਅਤੇ ਜੈਸਿਕਾ ਜਿਉਂਦੀ ਹੈ। ਸੋਸ਼ਲ ਮੀਡੀਆ ਤੇ ਇਹ ਵੀਡੀਓ ਖੂਬ ਵਾਇਰਲ ਹੋ ਰਿਹਾ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਕਲਾਬਾਜ਼ੀਆਂ ਦਿਖਾ ਰਹੀ ਇਸ ਲੜਕੀ ਨੂੰ ਡਾਲਫਿਨ ਨੇ ਮਾਰ ਦਿੱਤਾ ਹੈ ਅਤੇ ਇਸ ਵੀਡੀਓ ਦੇ ਵਿੱਚ ਜੋ ਵਾਇਰਲ ਹੋ ਰਹੀ ਹੈ, ਉਸ ਵਿੱਚ ਪਾਣੀ ਵੀ ਖੂਨ ਦੇ ਨਾਲ ਲਾਲ ਹੋਇਆ ਦਿਖਾਈ ਦੇ ਰਿਹਾ ਹੈ ਅਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਜੈਸਿਕਾ ਨੂੰ ਮਾਰ ਦਿੱਤਾ ਗਿਆ ਹੈ। ਇਹ ਵੀ ਪ੍ਰਚਾਰ ਕੀਤਾ ਜਾ ਰਿਹਾ ਹੈ ਵੀਡੀਓ ਵਾਇਰਲ ਕਰਕੇ ਕਿ ਕਿਸੇ ਤੇ ਕਦੇ ਵੀ ਅੰਨ੍ਹਾ ਭਰੋਸਾ ਨਹੀਂ ਕਰਨਾ ਚਾਹੀਦਾ। ਪਰ ਦੱਸ ਦਈਏ ਕਿ ਇਹ ਵੀਡੀਓ ਫੇਕ ਹੈ, ਜੈਸਿਕਾ ਦੀ ਮੌਤ ਨਹੀਂ ਹੋਈ, ਅਜਿਹੀ ਕੋਈ ਵੀ ਘਟਨਾ ਵਾਪਰੀ ਹੀ ਨਹੀਂ ਜੋ ਸੋਸ਼ਲ ਮੀਡੀਆ ਤੇ ਲਗਾਤਾਰ ਪ੍ਰਚਾਰੀ ਜਾ ਰਹੀ ਹੈ। ਦੱਸ ਦਈਏ ਕਿ ਇੱਕ ਸ਼ੋਅ ਦੇ ਦੌਰਾਨ ਜੋ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈ, ਡਾਲਫਿਨ ਦੇ ਉੱਤੇ ਜੈਸਿਕਾ ਨਾਮ ਦੀ ਲੜਕੀ ਹੈ ਜੋ ਉਹ ਕਲਾਬਾਜ਼ੀਆਂ ਦਿਖਾ ਰਹੀ ਹੈ। ਅਚਾਨਕ ਵੇਲ ਮੱਛੀ ਜੈਸਿਕਾ ਨੂੰ ਲੈ ਕੇ ਹੇਠਾਂ ਚਲੀ ਜਾਂਦੀ ਹੈ ਪਾਣੀ ਦੇ, ਤਾਂ ਬਾਹਰ ਜਦੋਂ ਆਉਂਦੀ ਹੈ ਤਾਂ ਪਾਣੀ ਖੂਨ ਦੇ ਨਾਲ ਭਰਿਆ ਲਾਲ ਹੋ ਜਾਂਦਾ ਹੈ ਅਤੇ ਇਸ ਤੋਂ ਇਲਾਵਾ ਜੈਸਿਕਾ ਦੀ ਲਾਸ਼ ਹੀ ਦਿਖਾਈ ਦਿੰਦੀ ਹੈ, ਜਿਸ ਵੀਡੀਓ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਡਰ ਅਤੇ ਸੈਡ ਦਾ ਮਾਹੌਲ ਹੈ, ਯਾਨੀ ਕਿ ਕਿਤੇ ਨਾ ਕਿਤੇ ਉਦਾਸੀ ਚਿਹਰਿਆਂ ਤੇ ਦਿਖਾਈ ਦਿੰਦੀ ਹੈ। ਪਰ ਇਹ ਵੀਡੀਓ ਦੱਸ ਦਈਏ A I generated ਹੈ, ਯਾਨੀ ਕਿ A I ਦੇ ਨਾਲ ਬਣਾਈ ਗਈ ਵੀਡੀਓ ਹੈ। ਇਸ ਵਿੱਚ ਭਰੀਆਂ ਗਈਆਂ ਆਵਾਜ਼ਾਂ ਵੀ A I ਨਾਲ ਹੀ ਭਰੀਆਂ ਗਈਆਂ ਨੇ। ਸੋ ਲਗਾਤਾਰ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਬਿਨਾਂ ਸੋਚੇ ਸਮਝੇ ਵਾਇਰਲ ਕੀਤਾ ਜਾ ਰਿਹਾ ਹੈ। ਸੋ ਵੀਡੀਓ ਵਿੱਚ ਇੱਕ ਵੇਲ ਹੈ ਜੋ ਇੱਕ ਲਾਈਵ ਸ਼ੋਅ ਦੇ ਦੌਰਾਨ ਮਰੀਨ ਟ੍ਰੇਨਰ ਜੈਸਿਕਾ ਰੈਡਕਲਿਫ ਨੂੰ ਮਾਰ ਦਿੰਦੀ ਹੈ। ਇਸ ਹੈਰਾਨ ਕਰਨ ਵਾਲੇ ਵੀਡੀਓ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਦੁੱਖ ਹੈ। ਹਾਲਾਂਕਿ ਹਾਲਾਂਕਿ ਅਜਿਹਾ ਕੁਝ ਨਹੀਂ ਹੋਇਆ। ਜਾਂਚਕਰਤਾਵਾਂ ਦਾ ਦਾਅਵਾ ਹੈ ਕਿ ਟ੍ਰੇਨਰ ਦੇ ਨਾਮ ਤੋਂ ਲੈ ਕੇ ਮਰੀਨ ਪਾਰਕ ਤੱਕ ਦੀ ਪੂਰੀ ਕਹਾਣੀ ਮਨਘੜਤ ਹੈ ਅਤੇ ਲੱਖਾਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇਹ ਵੀਡੀਓ A I generated ਦੱਸੀ ਜਾ ਰਹੀ ਹੈ ਅਤੇ ਇਸ ਦੀਆਂ ਆਵਾਜ਼ਾਂ ਵੀ ਫੇਕ ਨੇ, ਯਾਨੀ ਕਿ A I ਨਾਲ ਹੀ ਜਨਰੇਟ ਕੀਤੀਆਂ ਗਈਆਂ ਨੇ। ਇਹ ਘਟਨਾ ਵਾਸਤਵਿਕ ਰੂਪ ਵਿੱਚ ਵਾਪਰੀ ਹੀ ਨਹੀਂ। ਦੱਸ ਦਈਏ ਕਿ ਮਸ਼ਹੂਰ ਹੋ ਚੁੱਕੀ ਇਸ ਵੀਡੀਓ ਵਿੱਚ ਜੈਸਿਕਾ ਰੈਡਕਲਿਫ ਨਾਮ ਦੀ ਇੱਕ ਲੜਕੀ ਪੈਸੀਫਿਕ ਬਲੂ ਮਰੀਨ ਪਾਰਕ ਦੇ ਵਿੱਚ ਇੱਕ ਔਰਕਰ ਵੇਲ ਦੇ ਨਾਲ ਨੱਚਦੀ ਹੋਈ ਦਿਖਾਈ ਦਿੰਦੀ ਹੈ। ਜਦੋਂ ਇਹ ਵੇਲ ਪਾਣੀ ਤੋਂ ਬਾਹਰ ਆਉਂਦੀ ਹੈ ਤਾਂ ਜੈਸਿਕਾ ਨੂੰ ਮਰੀ ਹੋਈ ਨੂੰ ਲੈ ਕੇ ਆਉਂਦੀ ਹੈ, ਪਰ ਅਸਲ ਵਿੱਚ ਅਜਿਹਾ ਕੋਈ ਘਟਨਾ ਨਹੀਂ ਵਾਪਰੀ ਜੋ ਇਸ ਵੀਡੀਓ ਦੇ ਵਿੱਚ ਦਿਖਾਈ ਦਿੰਦੀ ਹੈ। ਦਰਅਸਲ ਇਹ ਵੀਡੀਓ A I ਨਾਲ ਜਨਰੇਟਿਡ ਹੈ ਅਤੇ ਫੇਕ ਹੈ। ਸੋ ਕਿਸੇ ਵੀ ਵੀਡੀਓ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਜਾਂ ਵਾਇਰਲ ਕਰਨ ਤੋਂ ਪਹਿਲਾਂ ਉਸ ਦੀ ਜਾਂਚ ਜ਼ਰੂਰ ਕੀਤੀ ਜਾਵੇ, ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਜਾਂ ਕੰਟੈਂਟ ਹੈ ਜੋ ਸੋਸ਼ਲ ਮੀਡੀਆ ਤੇ ਫੇਕ ਹੈ ਜਾਂ ਫਿਰ A I generated ਵੀ ਹੈ।